ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਦੋਸਤ ਅਰਸ਼ਦੀਪ ਤੁਹਾਡੇ ਆਪਣੇ YouTube channel ਤੇ। ਸੋ ਤੁਹਾਡੇ ਲਈ ਅੱਜ ਬਹੁਤ ਹੀ ਸੋਹਣੇ ਹਾਊਸਸ ਲੈ ਕੇ ਆ ਗਏ ਹਾਂ ਜੀ ਆਪਾਂ। ਇਹ ਆਪਣਾ ਖਰੜ ਸਿਟੀ ਦੇ ਵਿੱਚ ਆਪਣਾ ਇਹ ਹਾਊਸ ਨੇ ਜੀ ਬਣੇ ਹੋਏ। ਬਹੁਤ ਹੀ ਪਿਆਰਾ ਐਲੀਵੇਸ਼ਨ ਹੈ, ਤੁਸੀਂ ਦੇਖ ਸਕਦੇ ਹੋ। ਕਾਫੀ ਵਧੀਆ ਤੁਹਾਨੂੰ ਆਪਾਂ ਐਲੀਵੇਸ਼ਨ ਹੈ ਜਿਹੜਾ ਉਹ ਤਿਆਰ ਕਰਕੇ ਦੇ ਰਹੇ ਹਾਂ। ਸੋ ਇਹ ਨਾਈਟ ਵੇਲੇ ਦੀ ਵੀਡੀਓ ਆਪਣੇ, ਆਪਾਂ ਸ਼ਾਮ ਨੂੰ ਇਹ ਤੁਹਾਨੂੰ ਦਿਖਾ ਰਹੇ ਹਾਂ ਜੀ ਕੋਠੀ। ਬਹੁਤ ਹੀ ਸੋਹਣੀ ਲਾਈਟਿੰਗ ਦੇ ਵਿੱਚ ਤੁਸੀਂ ਦੇਖੋ, ਬਹੁਤ ਹੀ ਸੋਹਣੀ ਆਪਣੀ ਜਿਹੜੀ ਕੋਠੀ ਆ ਉਹ ਆਪਾਂ ਤਿਆਰ ਕਰਕੇ ਤੁਹਾਨੂੰ ਦੇ ਰਹੇ ਹਾਂ ਜੀ। ਸਾਈਡ ਤੇ ਆ ਗਏ ਜੀ ਸਾਡਾ ਗਾਰਡਨਿੰਗ ਏਰੀਆ। ਫਿਲਹਾਲ ਓਸ ਪੈਣ ਕਰਕੇ ਥੋੜ੍ਹਾ ਜਿਹਾ ਖਰਾਬ ਹੋ ਚੁੱਕਿਆ ਜੀ ਇਹ ਗਾਰਡਨਿੰਗ ਏਰੀਆ। ਤੇ ਆਪਣੀ ਕਾਰ ਪਾਰਕਿੰਗ, ਵੱਡੀ ਗੱਡੀ ਵੀ ਸਾਡੀ ਸਵਿਫਟ ਵਗੈਰਾ ਤੇ ਫੋਰਚੂਨਰ ਵੀ ਸਾਡੀ ਆਸਾਨੀ ਨਾਲ ਪਾਰਕ ਹੋ ਜਾਏਗੀ ਜੀ। ਤੇ ਹੁਣ ਤੁਹਾਨੂੰ ਆਪਣਾ ਅੰਦਰ ਤੋਂ ਵਿਊ ਚੈੱਕ ਕਰਵਾ ਦਿੰਦੇ ਹਾਂ ਜੀ ਘਰ ਦਾ। ਸੋ ਦੋਸਤੋ, ਬਹੁਤ ਹੀ ਸੋਹਣਾ ਸਾਡਾ ਵਿਊ ਹੈ ਜਿਹੜਾ ਆਪਾਂ ਘਰ ਦਾ ਚੈੱਕ ਕਰਵਾ ਰਹੇ ਹਾਂ ਤੁਹਾਨੂੰ। ਇਹ ਆਪਣਾ ਖਰੜ ਰੰਧਾਵਾ ਰੋਡ ਤੇ ਆਪਣੀ ਇਹ ਕੋਠੀ ਹੈ ਜੀ, ਬਹੁਤ ਹੀ ਪਿਆਰੀ ਜੀ, ਆਪਾਂ ਤੁਹਾਨੂੰ ਤਿਆਰ ਕਰਕੇ ਦੇ ਰਹੇ ਹਾਂ। ਰੋਸ਼ਨੀ ਵਾਸਤੇ ਦੋ ਵਿੰਡੋਜ਼ ਨੇ ਆਪਾਂ ਜਿਹੜੀਆਂ ਉਹ ਲਗਵਾ ਰੱਖੀਆਂ ਨੇ ਜੀ, ਗਲਾਸ ਪਵਾ ਰੱਖਿਆ ਉਹਦੇ ਵਿੱਚ। ਤੇ ਪਲੱਸ ਕਾਫੀ ਵਧੀਆ ਤੁਹਾਨੂੰ ਉੱਪਰ ਡਾਊਨ ਸੀਲਿੰਗ ਹੈ, ਤੁਸੀਂ ਦੇਖ ਸਕਦੇ ਹੋ, ਜਿਹੜੀ ਆਪਾਂ ਕਰਾ ਕੇ ਦੇ ਰਹੇ ਹਾਂ ਜੀ ਘਰ ਦੇ ਵਿੱਚ। ਬਹੁਤ ਹੀ ਸੋਹਣੀ ਤੁਹਾਨੂੰ ਜੀ ਡਾਊਨ ਸੀਲਿੰਗ ਉਹ ਘਰ ਦੇ ਵਿੱਚ ਹੋਈ ਮਿਲੇਗੀ ਜੀ। ਮੋਲਡਿੰਗ ਕਰਵਾ ਕੇ ਉਹਦੇ ਵਿੱਚ ਆਪਾਂ ਪਿਆਰੇ ਜਿਹੇ ਵਾਲਪੇਪਰ ਨੇ ਜਿਹੜੇ ਗੋਲਡਨ ਲੁੱਕ ਦੇ ਵਿੱਚ ਲਗਵਾ ਕੇ ਦੇ ਰਹੇ ਹਾਂ ਜੀ ਤੁਹਾਨੂੰ। ਤੇ ਇਹ ਰਹੇਗਾ ਜੀ ਸਾਡਾ ਟੀਵੀ ਪੈਨਲ। ਕਾਫੀ ਪਿਆਰਾ ਸਾਡਾ ਘਰ ਹੈ ਜੀ। ਸਾਹਮਣੇ ਆ ਜਾਏਗੀ ਸਾਡੀ ਕਿਚਨ। ਸੋ ਕਿਚਨ ਹੈ ਜਿਹੜੀ ਫੁੱਲੀ ਮਾਡਰਨ ਸਾਡੀ ਤਿਆਰ ਰਹੇਗੀ ਜੀ। ਕੰਮ ਆਪਾਂ ਤੁਹਾਨੂੰ ਲੱਕੜ ਦਾ ਕਰਵਾ ਕੇ ਦੇ ਰਹੇ ਹਾਂ, ਪਲੱਸ ਜਿਹੜੀ ਉੱਪਰ ਸਲੇਪ ਹੈ ਉਹ ਪਵਾ ਕੇ ਦੇ ਰਹੇ ਹਾਂ ਜੀ, ਉਹਦੇ ਉੱਤੇ ਤੁਹਾਨੂੰ ਮਾਰਬਲ ਲੱਗਿਆ ਮਿਲੇਗਾ ਜੀ। ਸੋ ਸਾਡਾ ਟੂ ਬੀ ਐਚ ਕੇ ਨੀਚੇ ਹੈ ਜੀ। ਸੋ ਨੀਚੇ ਦਾ ਤੁਸੀਂ ਫਸਟ ਬੈੱਡਰੂਮ ਦੇਖ ਸਕਦੇ ਹੋ। ਕਾਫੀ ਪਿਆਰੀ ਤੁਹਾਨੂੰ ਉੱਪਰ ਜਿਹੜੀ ਡਾਊਨ ਸੀਲਿੰਗ ਹੋਈ ਮਿਲੇਗੀ, ਕੋਪ ਲਾਈਟਸ ਮਿਲਣਗੀਆਂ ਵਾਰਮ ਵਾਈਟ ਕਲਰ ਦੀਆਂ ਲੱਗੀਆਂ ਹੋਈਆਂ। ਤੇ ਸਾਹਮਣੇ ਹੀ ਆ ਜਾਏਗਾ ਸਾਡਾ ਕਬਰਡਸ। ਕਬਰਡਸ ਨੇ ਜਿਹੜੇ ਤੁਹਾਨੂੰ ਆਪਾਂ ਉੱਪਰ ਫੁੱਲ ਤੱਕ ਬਣਵਾ ਕੇ ਦੇ ਰਹੇ ਹਾਂ ਜੀ। ਰੂਮ ਦੇ ਵਿੱਚ ਤੁਹਾਨੂੰ ਏਸੀ ਦੀਆਂ ਪਾਈਪਸ ਨੇ ਜਿਹੜੀਆਂ ਉਹ ਪਈਆਂ ਮਿਲਣਗੀਆਂ ਜੀ। ਸਾਹਮਣੇ ਸਾਡਾ ਇਹ ਟੀਵੀ ਪੈਨਲ ਆ ਜਾਏਗਾ ਜੀ। ਇੱਕ ਨਾਰਮਲ ਜਿਹਾ ਵਧੀਆ ਜਿਹਾ ਆਪਾਂ ਤੁਹਾਨੂੰ ਟੀਵੀ ਪੈਨਲ ਹੈ ਜਿਹੜਾ ਉਹ ਤਿਆਰ ਕਰਵਾ ਕੇ ਦੇ ਰਹੇ ਹਾਂ। ਅਟੈਚ ਸਾਡਾ ਵਾਸ਼ਰੂਮ ਰਹੇਗਾ। ਵਾਸ਼ਰੂਮ ਦੇ ਵਿੱਚ ਜਿਹੜੀਆਂ ਟਾਇਲਸ ਨੇ ਉਹ ਫੁੱਲ ਉੱਪਰ ਤੱਕ ਤੁਹਾਨੂੰ ਟਾਇਲਸ ਨੇ ਜਿਹੜੀਆਂ ਲਗਵਾ ਕੇ ਦੇ ਰਹੇ ਹਾਂ ਜੀ ਆਪਾਂ। ਨੀਚੇ ਸਾਡੀਆਂ ਦੋ ਬਾਏ ਚਾਰ ਦੀਆਂ ਟਾਇਲਸ ਲੱਗੀਆਂ ਹੋਈਆਂ ਨੇ ਜੀ ਫਲੋਰ ਤੇ। ਤੇ ਦੂਜਾ ਰੂਮ ਆ ਜਾਏਗਾ ਸਾਡਾ ਬਿਲਕੁਲ ਕਿਚਨ ਦੇ ਨਾਲ। ਕਾਫੀ ਪਿਆਰੀ ਡਾਊਨ ਸੀਲਿੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜਾ ਰੂਮ ਹੈ ਉਹ ਤਿਆਰ ਕਰਕੇ ਦੇ ਰਹੇ ਹਾਂ ਜੀ। ਉੱਪਰ ਡਾਊਨ ਸੀਲਿੰਗ ਦੇਖ ਸਕਦੇ ਹੋ, ਕਾਫੀ ਵਧੀਆ ਤੁਹਾਨੂੰ ਆਪਾਂ ਕਰਕੇ ਦੇ ਰਹੇ ਹਾਂ ਜੀ। ਸੇਮ ਇਸ ਰੂਮ ਦੇ ਵਿੱਚ ਵੀ ਤੁਹਾਨੂੰ ਫੁੱਲ ਕਬਰਡਸ ਨੇ ਜਿਹੜੇ ਉਹ ਬਣਵਾ ਕੇ ਦੇ ਰਹੇ ਹਾਂ। ਅਟੈਚ ਹੀ ਇਹਦੇ ਨਾਲ ਵੀ ਸਾਡਾ ਵਾਸ਼ਰੂਮ ਹੈ ਜਿਹੜਾ ਰਹੇਗਾ। ਤੇ ਬੈਕ ਤੇ ਰਹੇਗੀ ਜੀ ਸਾਡੀ ਵਾਸ਼ਿੰਗ ਏਰੀਆ। ਵਾਸ਼ਿੰਗ ਏਰੀਆ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਖੁੱਲ੍ਹਾ ਡੁੱਲਾ ਸਾਡਾ ਵਾਸ਼ਿੰਗ ਏਰੀਆ। ਪਲੱਸ ਇਹਨੂੰ ਅਸੀਂ ਕਵਰ ਕਰਵਾ ਕੇ ਦੇ ਰਹੇ ਹਾਂ ਤਾਂ ਕੋਈ ਵੀ ਵਿਅਕਤੀ ਹੈ ਜੇ ਬੈਕ ਤੋਂ ਸਾਡੇ ਘਰ ਦੇ ਅੰਦਰ ਐਂਟਰ ਨਾ ਹੋ ਸਕੇ। ਸੋ ਬਹੁਤ ਸੋਹਣਾ ਕੰਮ ਹੈ ਜਿਹੜਾ ਉਹ ਘਰ ਦੇ ਵਿੱਚ ਦੋਸਤੋ ਆਪਾਂ ਤਿਆਰ ਕਰਵਾ ਕੇ ਦੇ ਰਹੇ ਹਾਂ ਜੀ। ਸੋ ਨੀਚੇ ਦਾ ਤੁਸੀਂ ਕੰਮ ਹੋਇਆ ਦੇਖ ਲਿਆ ਜੀ ਘਰ ਦੇ ਵਿੱਚ, ਹੁਣ ਤੁਹਾਨੂੰ ਉੱਪਰ ਦਾ ਕੰਮ ਹੋਇਆ ਦਿਖਾਉਂਦੇ ਹਾਂ ਜੀ। ਸਟੇਅਰਸ ਨੇ ਜਿਹੜੀਆਂ ਸਾਡੀਆਂ ਉਹ ਬਾਹਰ ਤੋਂ ਰਹਿਣਗੀਆਂ ਜੀ। ਸਟੇਅਰਸ ਤੇ ਤੁਹਾਨੂੰ ਬਲੈਕ ਕਲਰ ਦਾ ਗ੍ਰੇਨਾਈਟ ਲੱਗਿਆ ਮਿਲੇਗਾ। ਸਟੈਪਸ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਤੁਹਾਨੂੰ ਲਾਈਟਸ ਨੇ ਜਿਹੜੀਆਂ ਉਹ ਲਗਵਾ ਕੇ ਦੇ ਰਹੇ ਹਾਂ ਤਾਂ ਕਿ ਨਾਈਟ ਦੇ ਵਿੱਚ ਅਸੀਂ ਜੇ ਉੱਪਰ ਜਾਣਾ ਹੋਵੇ ਤਾਂ ਸਾਨੂੰ ਰੋਸ਼ਨੀ ਦੇ ਨਾਲ ਜਿਹੜੀਆਂ ਸਾਨੂੰ ਸਟੇਅਰਸ ਨੇ ਉਹ ਨਜ਼ਰ ਆਉਂਦੀਆਂ ਰਹਿਣ।
ਸੋ ਬਹੁਤ ਹੀ ਪਿਆਰੀ ਜੀ ਸਾਡੀ ਦੋਸਤੋ ਇਹ ਉੱਪਰ ਐਂਟਰ ਕਰਦੀ ਸਾਰ ਬਾਲਕਨੀ ਆ ਜਾਂਦੀ ਹੈ ਜੀ। ਕਾਫੀ ਪਿਆਰੀ ਜੀ ਜਿਹੜੀ ਤੁਹਾਨੂੰ ਬਾਲਕਨੀ ਹੈ, ਉਹ ਆਪਾਂ ਤਿਆਰ ਕਰਵਾ ਕੇ ਦੇ ਰਹੇ ਹਾਂ ਜੀ, ਜਿੱਥੇ ਤੁਸੀਂ ਆਪਣੀਆਂ ਚੇਅਰਸ ਰੱਖ ਕੇ ਸ਼ਾਮ ਦਾ ਆਨੰਦ ਮਾਣ ਸਕਦੇ ਹੋ ਜੀ। ਸੋ ਬਿਲਕੁਲ ਸਾਹਮਣੇ ਹੀ ਆ ਜਾਏਗਾ ਸਾਡਾ ਰੂਮ ਤੇ ਨਾਲ ਕਿਚਨ ਹੈ। ਸੋ ਕਿਚਨ ਹੈ ਜਿਹੜਾ, ਉੱਪਰ ਵੀ ਤੁਹਾਨੂੰ ਕਿਚਨ ਦੇ ਵਿੱਚ ਲੱਕੜ ਦਾ ਕੰਮ ਹੋਇਆ ਮਿਲੇਗਾ ਜੀ। ਕਾਫੀ ਪਿਆਰਾ ਤੁਹਾਨੂੰ ਲੱਕੜ ਦਾ ਕੰਮ ਉੱਪਰ ਜਿਹੜਾ ਆਪਾਂ ਕਰਵਾ ਕੇ ਦੇ ਰਹੇ ਹਾਂ। ਸੋ ਇਹ ਰਹੇਗਾ ਸਾਡਾ ਉੱਪਰ ਦਾ ਫਸਟ ਬੈੱਡਰੂਮ। ਕਾਫੀ ਪਿਆਰਾ ਬੈੱਡਰੂਮ ਹੈ ਜਿਹੜਾ ਆਪਾਂ ਤੁਹਾਨੂੰ ਤਿਆਰ ਕਰਵਾ ਕੇ ਦੇ ਰਹੇ ਹਾਂ ਦੋਸਤੋ, ਤੇ ਇਹਦੇ ਵਿੱਚ ਵੀ ਫੁੱਲ ਕਬਰਡਸ ਨੇ ਜਿਹੜੇ ਤੁਹਾਨੂੰ ਬਣੇ ਮਿਲਣਗੇ ਜੀ। ਉੱਪਰ ਤੱਕ ਤੁਹਾਨੂੰ ਕਬਰਡਸ ਜਿਹੜੇ ਆਪਾਂ ਫੁੱਲ ਬਣਵਾ ਕੇ ਦੇ ਰਹੇ ਹਾਂ ਜੀ। ਤੇ ਕਾਮਨ ਵਾਸ਼ਰੂਮ ਰਹੇਗਾ ਜੀ ਇਹਦੇ ਵਿੱਚ। ਇਹ ਸਾਡਾ ਵਾਸ਼ਰੂਮ ਰਹੇਗਾ ਜੀ, ਜੋ ਕਿ ਸਾਡਾ ਕਾਮਨ ਰਹੇਗਾ ਦੋਨਾਂ ਰੂਮਾਂ ਦੇ ਨਾਲ। ਸੋ ਉੱਪਰ ਦਾ ਬੈੱਡਰੂਮ ਇਹ ਰਹੇਗਾ ਜੀ। ਫੋਰ ਬੀ ਐਚ ਕੇ ਦੋਸਤੋ ਸਾਡੀ ਇਹ ਕੋਠੀ ਹੈ। ਕਾਫੀ ਖੁੱਲੀ ਡੁੱਲੀ ਪਿਆਰੀ ਜੀ ਕੋਠੀ ਬਣਾ ਕੇ ਦੇ ਰਹੇ ਹਾਂ ਜੀ ਆਪਾਂ ਤੁਹਾਨੂੰ। ਬੈਕ ਤੇ ਸਾਡਾ ਵਿਹੜਾ ਆ ਜਾਏਗਾ, ਸੋ ਤੁਹਾਨੂੰ ਉਹ ਵੀ ਆਪਾਂ ਇੱਕ ਵਾਰ ਦਿਖਾ ਦਈਏ। ਸੋ ਬੈਕ ਤੇ ਇਹ ਸਾਡਾ ਵਿਹੜਾ ਰਹੇਗਾ ਜੀ, ਜਿੱਥੇ ਤੁਹਾਨੂੰ ਸਟੇਅਰਸ ਨੇ ਜਿਹੜੀਆਂ ਆਪਾਂ ਉੱਪਰ ਜਾਣ ਲਈ ਲਗਵਾ ਕੇ ਦੇ ਰਹੇ ਹਾਂ ਜੀ। ਕਾਫੀ ਪਿਆਰਾ ਜਿਹੜਾ ਘਰ ਦੇ ਵਿੱਚ ਕੰਮ ਹੋਇਆ ਮਿਲੇਗਾ ਜੀ। ਸੋ ਲੋਕੇਸ਼ਨ ਦੀ ਗੱਲ ਕਰੀਏ ਤਾਂ ਖਰੜ ਰੰਧਾਵਾ ਰੋਡ ਦੇ ਉੱਤੇ ਇਹ ਕੋਠੀ ਹੈ ਜੀ ਆਪਣੀ। ਨਕਸ਼ੇ ਵਗੈਰਾ ਇਸ ਕੋਠੀ ਦੇ ਪਾਸ ਨੇ ਖਰੜ ਐਮ ਸੀ ਤੋਂ। ਜੇ ਤੁਸੀਂ ਸਾਡੇ ਤੋਂ ਘਰ ਬਣਵਾਉਣਾ ਚਾਹੁੰਦੇ ਹੋ ਜਾਂ ਘੱਟ ਬਜਟ ਦਾ ਘਰ ਹੈ ਜਿਹੜਾ ਬਾਏ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਤਾਂ ਹੇਠਾਂ ਦਿੱਤੇ ਗਏ ਨੰਬਰ ਤੇ ਦੋਸਤੋ ਮੈਨੂੰ ਕਾਲ ਕਰ ਸਕਦੇ ਹੋ। ਮੈਂ ਤੁਹਾਡਾ ਦੋਸਤ ਅਰਸ਼ਦੀਪ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।